Akal Takht ਸਾਹਿਬ ਦੀ ਸਰਵਉੱਚਤਾ ਨੂੰ ਕੌਣ ਵੰਗਾਰ ਸਕਦਾ? ਜਿੱਦਣ ਪੰਥ ਨੇ ਸਮਝਿਆ ਵੀ ਮੇਰੇ ਤੇ ਕਮੀਆਂ, ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ, ਮੇਰੇ 'ਚ ਘਾਟਾਂ, ਹੱਥ ਜੋੜ ਕੇ ਸੇਵਾ ਛੱਡਾਂਗੇ, ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ, ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ। ਸ਼੍ਰੀ Akal Takht ਸਾਹਿਬ ਸਰਵਉੱਚ ਸੀ, ਸਰਵਉੱਚ ਹੈ ਤੇ ਸਰਵਉੱਚ ਰਹੂਗਾ। ਸਰਵਉੱਚਤਾ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ।
ਕਿ ਆਪ ਜੀ ਸਮਝਦੇ ਹੋ ਜਿਹੜੇ ਆਪ ਜੀ ਤੋਂ ਪਹਿਲਾਂ ਤਿੰਨ ਜਥੇਦਾਰ ਸਾਹਿਬਾਨ ਲਾਏ ਗਏ, ਉਹਨਾਂ 'ਚ ਕੋਈ ਕਮੀਆਂ ਸੀਗੀਆਂ?
ਮੇਰਾ ਤਾਂ ਕੋਈ ਕਮੈਂਟ ਨਹੀਂ। ਮਹਾਨ ਯੋਧੇ, ਵੀਹਵੀਂ ਸਦੀ ਦੇ ਮਹਾਨ ਸਿੱਖ, ਉਸ ਲਹਿਰ ਦੇ ਵਿੱਚ ਮੇਰੇ ਸਕੇ ਦੋ ਮਾਮੇ ਸ਼ਹੀਦ ਹੋਏ ਆ।
ਤੇ ਆਪ ਜੀ ਦੀ ਪੁਰਾਣੀ ਵੀਡੀਓ ਆਈ ਸੀ, ਉਹਦੇ ਵਿੱਚ ਆਪ ਜੀ ਦੀ ਉਹ ਆ ਰਿਹਾ ਵੀ ਦੱਸ ਰਹੇ ਆ ਵੀ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਜਿਹੜਾ ਇਹ ਸਿੱਖ ਪੰਥ ਨੂੰ ਵੱਡੀ ਢਾਹ ਲਾਉਣ ਲਈ ਜ਼ਿੰਮੇਵਾਰ ਆ।
ਹਾਂਜੀ,
ਕੀ ਹੁਣ ਵੀ ਉਸੇ ਵਿਚਾਰ ਤੇ ਕਾਇਮ ਹੈ ਕਿ ਬਦਲ ਗਿਆ ਜੀ?
ਦੇਖੋ, ਵਿਚਾਰ ਜਿਹੜਾ ਹੁੰਦਾ ਨਾ, ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ। ਇਹ ਨਹੀਂ ਮੈਂ ਕਹਿੰਦਾ ਵੀ ਵਿਚਾਰ ਕਿੱਦਾਂ ਬਦਲ ਜੂਗਾ। ਰਾਜਸੀ ਤੌਰ ਦੇ ਉੱਤੇ ਜੇ ਸਿੱਖਾਂ ਦੀ ਇੱਥੇ ਸਟੈਬਲਿਸ਼ਮੈਂਟ ਨਾ ਰਹੀ, ਸਿੱਖਾਂ ਦੀ ਚੜ੍ਹਦੀ ਕਲਾ ਨਾ ਰਹੀ, ਤੇ ਜਿਹੜੇ ਹਾਲਾਤ ਤੁਸੀਂ ਆਲੇ ਦੁਆਲੇ ਵੇਖ ਰਹੇ ਹੋ ਉਹ ਹੋ ਸਕਦੇ ਆ। ਮੈਂ ਇਹ ਸਮਝਦਾ, ਮੈਂ ਅੰਦਰ ਹੀ ਕਿਹਾ ਆ ਵੀ ਜਿਹੜੇ ਤੁਸੀਂ ਮੇਰੇ ਬਾਰੇ ਕਹਿਣਾ ਤੁਸੀਂ ਉਦੋਂ ਇਹ ਕਿਹਾ, ਉਹਦਾ ਵੀ ਮੈਂ ਕਾਰਨ ਇਹੋ ਸਮਝਦਾ ਗੁਰੂ ਤੋਂ ਦੂਰੀ। ਜੇ ਕੋਈ ਆਉਣ ਵਾਲੇ ਸਮੇਂ 'ਚ ਵੀ ਇਦਾਂ ਕਰਦਾ, ਉਹਦਾ ਵੀ ਮੈਂ ਕਾਰਨ ਸਮਝਦਾ ਗੁਰੂ ਤੋਂ ਦੂਰੀ। ਕੋਈ ਨਾ ਵੱਡਾ ਸਾਰਾ ਘਰ ਬਣਿਆ ਸੀ, ਉਹ ਬਾਹਰ ਆ ਕੇ ਲੈ ਕੇ ਆ ਗਏ ਉਹ ਉਹਨੂੰ ਢਾਉਣ ਮਸ਼ੀਨਾਂ ਮਸ਼ੂਨਾਂ। ਅੱਜ ਕੱਲ੍ਹ ਵੀ ਬੜਾ ਚੱਲਦਾ ਨਾ ਇਹ, ਪਹਿਲਾਂ ਯੂਪੀ 'ਚ ਚੱਲਦਾ ਸੀ ਘਰ ਢਾਉਣ ਦਾ। ਉਹ ਜਦੋਂ ਘਰ ਢਾਉਣ ਲੱਗੇ ਤੇ ਜਿਹੜੇ ਅੰਦਰ ਬੰਦੇ ਸੀ ਨਾ, ਉਹ ਅੰਦਰ ਲੜੀ ਜਾਣ, ਇੱਕ ਕਵੇ ਮੈਂ ਆਹ ਕਮਰਾ ਲੈਣਾ, ਦੂਜਾ ਕਵੇ ਮੈਂ ਆਹ ਕਮਰਾ ਲੈਣਾ, ਤੀਜਾ ਕਵੇ ਮੈਂ ਆਹ ਕਮਰਾ ਲੈਣਾ। ਉੱਥੇ ਤੁਹਾਡੇ ਵਰਗਾ ਕੋਈ ਗੁਰਮੁਖੋ ਸਿਆਣਾ ਸੀ, ਉਹ ਕਹਿੰਦੇ ਵੀ ਕਮਲਿਓ ਵੀ ਇਹ ਤੇ ਕਮਰੇ ਤੇ ਬਾਅਦ ਚ ਵੰਡ ਲਾਂਗੇ, ਕੋਈ ਗੱਲ ਨਹੀਂ, ਪਹਿਲਾਂ ਘਰ ਢਾਉਣ ਆਏ ਆ ਤੇ ਜਿਹੜਾ ਘਰ ਢਾਉਣ ਆਇਆ ਉਹਦਾ ਮੁਕਾਬਲਾ ਤੇ ਕਰ ਲਈਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਇਸ ਵਕਤ ਤੁਹਾਨੂੰ ਦੱਸਣ ਲੱਗੇ ਹਾਂ ਕਿ ਅੱਜ ਨਵੇਂ jathedar ਕੁਲਦੀਪ ਸਿੰਘ ਗੜਗੱਜ ਦਾ ਬਿਆਨ ਆਇਆ। ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਜਿਹੜੇ ਪੰਥਕ ਮਸਲੇ ਨੂੰ ਲੈ ਕੇ, Akali Dal ਬਾਦਲ ਨੂੰ ਲੈ ਕੇ ਜਾਂ ਫਿਰ ਜੋ ਕੁਝ ਸੰਕਟ ਪਿਆ ਹੋਇਆ, ਜੋ ਖਿਲਾਫ ਪਿਆ, ਉਹਦੇ ਉੱਤੇ ਉਹਨਾਂ ਦੇ ਵੱਲੋਂ ਬੇਬਾਕੀ ਦੇ ਨਾਲ ਕੁਝ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ। ਕੀ ਨੇ ਸਵਾਲਾਂ ਦੇ ਜਵਾਬ, ਤੁਹਾਨੂੰ ਦਿਖਾਉਂਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਜੋ ਕੁਝ ਬਿਆਨ ਦਿੱਤਾ ਗਿਆ, ਤਾਂ ਤੁਸੀਂ ਪਹਿਲਾਂ ਇੱਕ ਵਾਰੀ ਉਹ ਸੁਣੋ।
ਸਥਾਨਾਂ ਦੇ ਦਰਸ਼ਨ ਕਰਨ ਗਏ ਸੀ ਤੇ ਉਹ ਇੱਕ ਬੜਾ ਚੰਗਾ ਅਨੁਭਵ ਹੈਗਾ ਸੀ। ਉਹਦੇ ਤੋਂ ਬਾਅਦ ਜਿਵੇਂ ਅਸੀਂ ਵਾਹਗਾ ਟੱਪਿਆ ਤੇ ਕਿਉਂਕਿ ਮੈਂ ਇੱਕ ਇਤਿਹਾਸ ਦਾ ਸਟੂਡੈਂਟ ਵੀ ਰਿਹਾ ਵਾਂ, ਉਹ ਮੇਰੇ ਮਨ 'ਚ ਖਿਆਲ ਆਇਆ ਵੀ ਗੁਰੂ ਨਾਨਕ ਪਾਤਸ਼ਾਹ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਤੋਂ ਬਾਅਦ ਇਹ ਜਿਹੜੀ ਮੁਬਾਰਕ ਧਰਤੀ ਆ, ਭੈਣ ਬੇਬੇ ਨਾਨਕੀ ਜੀ ਦਾ, ਜਿਹੜਾ ਭਾਈ ਜੈ ਰਾਮ ਜੀ ਦਾ ਇਹ ਨਗਰ ਆ, ਤੇ ਇੱਥੇ ਉਹਨਾਂ ਦੇ ਭੈਣ ਜੀ ਜਿਹੜੇ ਆ ਗੁਰੂ ਨਾਨਕ ਪਾਤਸ਼ਾਹ ਦੇ ਵਿਆਹੇ ਹੋਏ ਸੀ ਸੁਲਤਾਨਪੁਰ ਲੋਧੀ। ਤਾਂ ਮਨ ਦੇ ਵਿੱਚ ਇੱਛਾ ਸੀ ਵੀ ਇਸ ਸਥਾਨ ਤੇ ਆਉਣਾ ਚਾਹੀਦਾ, ਤਾਂ ਹੀ ਸਾਡੀ ਜਿਹੜੀ ਯਾਤਰਾ ਉਹ ਮੈਂ ਸਮਝਦਾ ਵੀ ਮੁਕੰਮਲ ਮੰਨੀ ਜਾਊਗੀ। ਤੇ ਅੱਜ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਮਿਹਰ ਕੀਤੀ, ਬੜੀ ਬਖਸ਼ਿਸ਼ ਕੀਤੀ ਕਿ ਅੱਜ ਅਸੀਂ ਅੰਮ੍ਰਿਤ ਵੇਲੇ ਹੀ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਬਾਰਕ ਸਥਾਨ ਤੇ ਆਏ ਹਾਂ ਤੇ ਦਿਲ ਜਿਹੜਾ ਉਹ ਗਦਗਦ ਕਰ ਗਿਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਦਰ ਘਰ ਹੈਗਾ ਹੀ ਐਸਾ ਵਾ, ਜਿਹੜਾ ਵੀ ਇੱਥੇ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਆਉਂਦਾ, ਗੁਰੂ ਨਾਨਕ ਪਾਤਸ਼ਾਹ ਜਿਹੜੇ ਨੇ ਉਹ ਝੋਲੀਆਂ ਭਰ ਦਿੰਦੇ ਨੇ। ਤੋ ਅੱਜ ਦਿਲ ਬਹੁਤ ਖੁਸ਼ ਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਯਾਤਰਾ ਅਸੀਂ ਪਿਛਲੇ ਸਾਲ ਸ਼ੁਰੂ ਕੀਤੀ ਸੀ ਉਹਨਾਂ ਦੇ ਗੁਰਧਾਮਾਂ ਤੇ ਸਥਾਨਾਂ ਦੀ, ਅੱਜ ਸੁਲਤਾਨਪੁਰ ਲੋਧੀ ਉਹਨਾਂ ਦਾ ਜਿਹੜਾ ਪੜਾਅ ਆ ਉਹ ਅੱਜ ਇੱਥੇ ਪਹੁੰਚਾ ਦਿੱਤਾ।
ਜਿਹੜਾ ਵਿਵਾਦਤ ਸਵਾਲ ਹੈ ਕਿ ਕੁਝ ਲੋਕਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀ ਤੁਹਾਡੀ ਸਥਾਪਨਾ ਵੇਲੇ ਮਰਿਆਦਾ ਦੀ ਉਲੰਘਣਾ ਹੋਈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਕਿਸੇ ਵੀ ਚੀਜ਼ ਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ, ਪਰ ਮੈਂ ਇਹ ਸਮਝਦਾ ਵਾਂ ਕਿ ਅਸੀਂ ਸਾਰੇ ਹੀ ਇੱਕ ਗੁਰੂ ਪੰਥ ਦਾ ਹਿੱਸਾ ਵਾਂ ਤੇ ਗੁਰੂ ਪੰਥ ਦਾ ਹਿੱਸਾ ਹੋਣ ਦੇ ਨਾਤੇ ਗੁਰੂ ਪੰਥ ਦੇ ਪ੍ਰਤੀ ਸਾਡੇ ਸਾਰਿਆਂ ਦੇ ਫਰਜ਼ ਆ ਕਿ ਅਸੀਂ ਗੁਰੂ ਪੰਥ ਦੀ ਚੜ੍ਹਦੀ ਕਲਾ ਦੇ ਲਈ ਤਤਪਰ ਰਹੀਏ, ਤਾਂ ਉਹਦੇ ਲਈ ਅਸੀਂ ਤਤਪਰ ਹਾਂ। ਬਾਕੀ ਗੁਰੂ ਨਾਨਕ ਪਾਤਸ਼ਾਹ ਸਭ ਸੱਚ ਜਾਣਦੇ ਆ, ਗੁਰੂ ਤੋਂ ਕੁਛ ਵੀ ਲੁਕਿਆ ਨਹੀਂ ਹੁੰਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮੈਂ ਤੇ ਇਹੀ ਕਹੂੰਗਾ ਕਿ ਵੀ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਪੰਥ ਦੀ ਚੜ੍ਹਦੀ ਕਲਾ ਲਈ ਕਾਰਜ ਕਰਨੇ ਚਾਹੀਦੇ।
ਜਥੇਦਾਰ ਸਾਹਿਬ, ਅੱਜ ਸੰਗਤ, ਸਮੁੱਚੀ ਸੰਗਤ ਖਾਲਸਾ ਪੰਥ ਹੋਲਾ ਮਹੱਲਾ ਮਨਾਉਣ ਲਈ ਸ੍ਰੀ ਅਨੰਦਪੁਰ ਸਾਹਿਬ ਪਹੁੰਚਿਆ ਪਿਆ। ਇੱਦਾਂ ਨਹੀਂ ਲੱਗਦਾ ਵੀ ਆਪ ਜੀ ਉੱਥੋਂ ਛੱਡ ਕੇ ਇੱਥੇ ਆਏ ਆ, ਵੀ ਕੋਈ ਡਰ ਦਾ ਮਾਹੌਲ ਆ, ਕੀ ਗੱਲ ਹੈ?
ਦੇਖੋ ਆਪਾਂ ਦੇਖੋ ਜੀ, ਆਪਾਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਹਾਂ ਨਾ, ਤੇ ਮੂਲ ਮੰਤਰ ਦੇ ਪਾਠ ਦੇ ਵਿੱਚ ਹੈਗਾ ਨਿਰਭਉ ਨਿਰਵੈਰ, ਸੋ ਡਰੈ ਜੇ ਪਾਪ ਕਮਾਵਦਾ ਧਰਮੀ ਵਗਸੇਤ।
ਆਪ ਜੀ ਨੂੰ ਉੱਥੇ ਹੋਣਾ ਚਾਹੀਦਾ ਸੀ।
ਡਰੇ ਉਹ ਜਿਹਨੇ ਕੋਈ ਪਾਪ ਕੀਤੇ ਆ। ਪਾਤਸ਼ਾਹ ਕਹਿੰਦੇ ਵੀ ਜੇ ਤੁਸੀਂ ਚੰਗੇ ਕੰਮ ਕਰੋ ਤੇ ਡਰ ਕਾਹਦਾ? ਸਿੱਖ ਦਾ ਰੱਬ ਵੀ ਨਿਰਭਉ ਨਿਰਵੈਰ ਆ ਤੇ ਗੁਣ ਕੈ ਗੁਣੀ ਸਮਾਵਣਿਆ। ਅਸੀਂ ਜਿਸ ਰੱਬ ਨੂੰ ਤਸੱਵਰ ਕਰਦੇ ਆ ਬਾਣੀ ਦੇ ਰਾਹੀਂ, ਉਹਦੇ ਗੁਣ ਸਾਡੇ 'ਚ ਵੀ ਆਉਂਦੇ ਆ। ਤੋਂ ਡਰ ਵਾਲੀ ਤੇ ਡਰ ਆਪਣੇ ਭਰਾਵਾਂ ਤੋਂ ਵੀ ਕੋਈ ਡਰਦਾ। ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਆ। ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਜਿੱਥੇ ਸਾਡਾ ਜਨਮ ਸਥਾਨ ਆ, ਵਾਸੀ ਅਸੀਂ ਅਨੰਦਪੁਰ ਸਾਹਿਬ ਦੇ ਆ। ਮਾਂ ਸਾਡੇ ਮਾਤਾ ਸਾਹਿਬ ਕੌਰ ਆ, ਪਿਤਾ ਗੁਰੂ ਗੋਬਿੰਦ ਸਿੰਘ ਆ। ਸਾਡਾ ਇੱਕ ਸਾਂਝਾ ਪਰਿਵਾਰ ਆ ਖਾਲਸਾ ਪੰਥ। ਤਾਂ ਉੱਥੇ ਖਾਲਸਾ ਪੰਥ ਹੀ ਇਕੱਠਾ ਹੋਇਆ ਤੇ ਉਹ ਸਾਡੇ ਸਾਰੇ ਭਰਾ ਵਾ, ਤੋਂ ਡਰ ਕੋਈ ਨਹੀਂ ਆ। ਅਸਲ ਦੇ ਵਿੱਚ ਥੋੜੇ ਕੁਛ ਰੁਝੇਵੇਂ ਆ ਤੇ ਆਪਾਂ ਕਿਉਂ ਨਹੀਂ ਜਾਵਾਂਗੇ ਅਨੰਦਪੁਰ ਸਾਹਿਬ? ਜ਼ਰੂਰ ਜਾਣਾ। ਪਾਤਸ਼ਾਹ ਦੇ ਦਰ ਤੇ ਪਹਿਲਾਂ ਵੀ ਹਾਜ਼ਰੀ ਭਰੀ ਆ ਤੇ ਅੱਗੇ ਵੀ ਭਰਨੀ ਆ, ਕਿਉਂਕਿ ਜਦੋਂ ਪਰਿਵਾਰ ਇਕੱਠਾ ਹੁੰਦਾ ਵਾ ਉਦੋਂ ਖੁਸ਼ੀਆਂ ਦਾ ਮਾਹੌਲ ਹੁੰਦਾ ਵਾ, ਉਦੋਂ ਚੜ੍ਹਦੀ ਕਲਾ ਦਾ ਮਾਹੌਲ ਹੁੰਦਾ। ਤੋ ਇਹ ਬੜੀਆਂ ਮੈਂ ਕਹਿੰਦਾ ਵੀ ਕੋਈ ਇਹ ਕੋਈ ਮਸਲਾ ਹੀ ਨਹੀਂ ਹੈਗਾ।
ਸਾਬਕਾ ਜਥੇਦਾਰ ਅਹ, ਨੂੰ ਹਟਾਉਣ ਨੂੰ ਲੈ ਕੇ ਕਈ ਸਿਆਸੀ ਤੇ ਧਾਰਮਿਕ ਆਗੂ ਜਿਹੜੇ ਵਿਰੋਧ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕੁਝ ਨਹੀਂ ਕਹਿਣਾ ਚਾਹੂੰਗਾ। ਇਹ ਇਹ ਮਤਲਬ ਜਥੇਦਾਰ ਸਾਹਿਬ ਦਾ ਮਸਲਾ ਨਹੀਂ ਹੈ। ਜਥੇਦਾਰ ਸਾਹਿਬ ਦਾ ਮਸਲਾ ਹੈਗਾ ਧਰਮ ਦਾ ਪ੍ਰਚਾਰ ਕਰਨਾ, ਕਿਉਂਕਿ ਮੈਂ ਸਮਝਦਾ ਕਿ ਅੱਜ ਜਦੋਂ ਅਸੀਂ ਆਪਣੇ ਪੰਜਾਬ ਨੂੰ ਦੇਖਦੇ ਹਾਂ, ਅੱਜ ਪੰਜਾਬ ਦੇ ਵਿੱਚ ਇੱਕ ਨਿਰਾਸ਼ਾ ਵਾ, ਸਾਡੇ ਪਿੰਡ ਖਾਲੀ ਆ। ਔਰ ਜਿਹੜੀਆਂ ਜਿਹੜੀ ਗੱਲ ਪ੍ਰੋਫੈਸਰ ਪੂਰਨ ਸਿੰਘ ਹੋਣਾ ਨੇ ਲਿਖੀ ਆ ਨਾ ਵੀ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਦੇ ਉੱਤੇ, ਪੰਜਾਬ ਗੁਰੂਆਂ ਦੇ ਨਾਮ ਤੇ ਜਿਉਂਦਾ, ਪਰ ਪਿਛਲੇ ਕੁਝ ਸਮੇਂ ਤੋਂ ਇੱਥੇ ਨਿਰਾਸ਼ਾ ਵਾ। ਸਾਡੇ ਪਿੰਡਾਂ ਦੇ ਵਿੱਚ ਸਾਡੀ ਆਬਾਦੀ ਦਾ ਤੁਹਾਨੂੰ ਹੀ ਪਤਾ ਵੀ ਕੀ ਬਣਿਆ, ਬਹੁਤਾ ਪ੍ਰਵਾਸ ਵੀ ਹੋਇਆ ਵਾ। ਤਾਂ ਇਹ ਜਿਹੜਾ ਉਦਾਸੀ ਦਾ ਆਲਮ ਆ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹਨੂੰ ਤੋੜਨ ਦੀ ਲੋੜ ਆ। ਉਹ ਤੋੜਿਆ ਤਾਂ ਜਾ ਸਕਦਾ ਵੀ ਜੇ ਅਸੀਂ ਸਾਰੇ ਜਾਣੇ ਤਹੱਈਆ ਕਰ ਦਈਏ ਕਿ ਅਸੀਂ ਪਿੰਡ-ਪਿੰਡ ਪਹੁੰਚਣਾ ਤੇ ਪਿੰਡ-ਪਿੰਡ ਪਹੁੰਚ ਕੇ ਧਰਮ ਪ੍ਰਚਾਰ ਕਰਨਾ। ਅੱਜ ਪੰਜਾਬ ਆਵਾਜ਼ ਮਾਰਦਾ ਪਿਆ ਗੁਰੂ ਦੇ ਦੂਤਾਂ ਨੂੰ, ਤੇ ਮੈਂ ਸਮਝਦਾ ਵੀ ਗੁਰੂ ਦੇ ਦੂਤ ਗੁਰੂ ਦੇ ਸਿੰਘ ਆ, ਗੁਰੂ ਦੇ ਪ੍ਰਚਾਰਕ ਆ, ਗੁਰੂ ਘਰ ਦੇ ਰਾਗੀ ਆ, ਗੁਰੂ ਘਰ ਦੇ ਢਾਡੀ ਆ, ਇਹ ਸਾਰੇ ਸਤਿਕਾਰਤ ਆ। ਇਹ ਜਿਹੜੇ ਗੁਰੂ ਦੇ ਦੂਤ ਆ, ਇਹ ਪਿੰਡ-ਪਿੰਡ ਪਹੁੰਚਣ, ਜਿੱਥੇ ਕੋਈ ਕਿਤੇ ਵੀ ਰਹਿ ਰਿਹਾ, ਦੇਸ਼ ਜਾਂ ਵਿਦੇਸ਼। ਸਾਡੀ ਪਹਿਲ ਇਹ ਹੋਣੀ ਚਾਹੀਦੀ ਆ ਕਿ ਅਸੀਂ ਪੰਜਾਬ ਆਈਏ, ਆਪਣੇ ਪੰਜਾਬ ਦੇ ਵਿੱਚ ਉਹ ਖੁਸ਼ੀਆਂ ਤੇ ਖੇੜਿਆਂ ਵਾਲਾ ਮਾਹੌਲ ਪਰਤ ਕੇ ਲਿਆਈਏ, ਤਾਂ ਕਿ ਜਿਹੜੀ ਅੱਜ ਗੱਲ ਚੱਲ ਰਹੀ ਆ, ਤੁਹਾਨੂੰ ਵੀ ਪਤਾ ਵੀ ਕਈ ਸ਼ੰਕੇ ਪ੍ਰਗਟਾਏ ਜਾ ਰਹੇ ਆ ਵੀ ਕੀ ਬਣਨਾ। ਉਹਨਾਂ ਸਾਰਿਆਂ ਦਾ ਹੱਲ ਮੈਂ ਅੰਦਰ ਵੀ ਕਹਿ ਗਿਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਉਹੀ ਆ ਵੀ ਅਸੀਂ ਆਪ ਵੀ ਗੁਰੂ ਨਾਲ ਜੁੜੀਏ ਤੇ ਜੁੜੀਏ ਧਰਮ ਪ੍ਰਚਾਰ। ਧਰਮ ਪ੍ਰਚਾਰ ਜਿੰਨਾ ਚਿਰ ਤੱਕ ਨਿੱਠ ਕੇ, ਮੈਂ ਕਹਿੰਦਾ ਵੀ ਜਿੰਨੇ ਵੀ ਬੰਦੇ ਆ, ਭਾਵੇਂ ਬਾਹਰ ਆ ਭਾਵੇਂ ਇੱਥੇ ਆ, ਤੇ ਅਸੀਂ ਸਾਰੇ ਜਾਣੇ ਮਿਲ ਕੇ ਆ ਜਾਈਏ ਇੱਥੇ ਪੰਜਾਬ 'ਚ, ਤੇ ਮਿਲ ਕੇ ਪਿੰਡ-ਪਿੰਡ ਜਾਈਏ, ਘਰ-ਘਰ ਜਾਈਏ, ਤਾਂ ਫੇਰ ਇੱਥੇ ਹਰ ਘਰ ਦੇ ਵਿੱਚੋਂ ਅੰਮ੍ਰਿਤ ਵੇਲੇ ਆਵਾਜ਼ ਆਵੇਗੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਤ ਨੂੰ ਸੋਧਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਜਦੋਂ ਪਾਠ ਹੋਊਗਾ ਤੇ ਉਦੋਂ ਆਵਾਜ਼ ਆਊਗੀ, ਖੜਗ ਕੇਤ ਮੈਂ ਸ਼ਰਨ ਤਿਹਾਰੀ। ਇਸ ਕਰਕੇ ਵੇਖੋ ਬਾਣੀ ਬਾਣੀ ਦੇ ਲੜ।
ਕੀ ਸ਼੍ਰੋਮਣੀ ਕਮੇਟੀ ਉਪਰਾਲੇ ਕਰ ਰਹੀ ਹੈ ਇਸ ਬਾਰੇ?
ਦੇਖੋ ਜੀ, ਧਰਮ ਪਰਿਵਰਤਨ ਦੀ ਜਿਹੜਾ ਮਸਲਾ ਗੰਭੀਰ ਆ, ਇਹਦੇ ਤੋਂ ਕੋਈ ਭੱਜ ਨਹੀਂ ਸਕਦਾ। ਮੈਂ ਇਹ ਸਮਝਦਾ ਵਾਂ ਕਿ ਸਾਡੀ ਗੁਰੂ ਤੋਂ ਦੂਰੀ ਹੈ। ਅਸੀਂ ਨਾ ਮਤਲਬ ਪਦਾਰਥਵਾਦੀ ਹੋ ਗਏ ਹਾਂ। ਸਾਡੇ ਸਾਹਮਣੇ ਇਤਿਹਾਸ ਤੇ ਇਹ ਹੈਗਾ ਸੀ ਭਈ ਸਿੱਖਾਂ ਨੇ, ਆਪਾਂ ਜਦੋਂ ਅਰਦਾਸ ਕਰਦੇ ਹਾਂ ਭਈ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਰਾਏ ਗਏ। ਸਾਡੇ ਬੰਦ ਬੰਦ ਕੱਟੇ ਗਏ, ਸਾਡੇ ਖੋਪੜੀਆਂ ਲਾਹਤੀਆਂ। ਤੇ ਸ਼ਰਤ ਤੇ ਇਹ ਹੁੰਦੀ ਸੀ ਨਾ ਵੀ ਧਰਮ ਛੱਡ ਦੋ।
ਪਰ ਕਿਸੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਨੇ ਛੱਡਿਆ ਨਹੀਂ, ਕਿਉਂਕਿ ਜੁੜੇ ਸੀ। ਉਹ ਇਹ ਸਾਰੀਆਂ ਸਮੱਸਿਆਵਾਂ ਮੈਂ ਜਿਹੜੀ ਮੈਂ ਜਿਹੜੀ ਪਹਿਲਾਂ ਗੱਲ ਕਰ ਰਿਹਾ, ਉਹਦਾ ਇੱਕੋ ਹੀ ਹੱਲ ਆ, ਧਰਮ ਪ੍ਰਚਾਰ। ਤੇ ਧਰਮ ਪ੍ਰਚਾਰ ਹੋਊਗਾ। ਇੱਕ ਸਾਲ ਦੇ ਵਿੱਚ ਅਸੀਂ ਪੰਜਾਬ ਦੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਪਹੁੰਚ ਕਰਾਂਗੇ। ਆਪਣੇ ਸਾਰੇ ਵੀਰਾਂ ਨੂੰ, ਸਾਰੀਆਂ ਸੰਪਰਦਾਵਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਦਲ ਪੰਥਾਂ ਨੂੰ, ਨਿਰਮਲੇ ਜਿਹੜੀਆਂ ਸਾਡੀਆਂ ਉਦਾਸੀ ਸੰਪਰਦਾਵਾਂ ਜਾਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ। ਦੇਖੋ, ਮੈਂ ਨਾ ਇੱਕ ਪੜ੍ਹਿਆ ਸੀ ਕਿਤੇ ਭਈ ਕਿਤੇ ਨਾ ਅੱਗ ਲੱਗੀ ਸੀ ਰੁੱਖ ਨੂੰ, ਤੇ ਉਹ ਜਦੋਂ ਅੱਗ ਲੱਗੀ ਸੀ ਤੇ ਉਹ ਨਾਲ ਉੱਥੇ ਪੰਛੀ ਸੜੀ ਜਾਂਦੇ, ਤੇ ਉਧਰ ਦੀ ਕੋਈ, ਜਿੱਦਾਂ ਅੱਜ ਕੱਲ੍ਹ ਸਿਆਣੇ ਬੜੇ ਬਣਦੇ, ਕੋਈ ਸਿਆਣਾ ਲੰਘਿਆ ਤੇ ਉਹਨੇ ਕਿਹਾ ਭਈ ਆਗ ਲੱਗੀ ਹੈ ਪੇੜ ਕੋ, ਜਲ ਰਹੇ ਹੈਂ ਪਾਤ, ਤੁਮ ਉੜ ਕਿਉਂ ਨਹੀਂ ਜਾਤੇ, ਕਿਆ ਪੰਖ ਨਹੀਂ ਤੁਮਰੇ ਪਾਸ? ਤੇ ਉਹ ਪੰਛੀਆਂ ਦਾ ਜਵਾਬ ਕੀ ਹੈਗਾ ਸੀ? ਕਹਿੰਦੇ ਭਈ ਫਲ ਖਾਏ ਇਸ ਪੇੜ ਕੇ ਔਰ ਬੀਠ ਲਬੇੜੇ ਪਾਤ, ਅਬ ਆਗ ਲੱਗੀ ਹੈ ਇਸਕੋ ਤੋ ਕਿਉਂ ਨਾ ਜਲੇ ਸਾਥ। ਅੱਜ ਜੇ ਪੰਜਾਬ ਨੂੰ ਮੁਸ਼ਕਲਾਂ ਵਾ, ਜੇ ਮੁਸੀਬਤਾਂ ਵਾ, ਤੇ ਅਸੀਂ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਇੱਥੇ ਪੰਜਾਬ ਤੇ ਖੜਾਂਗੇ, ਪੰਜਾਬ ਲਈ ਲੜਾਂਗੇ ਤੇ ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰਾਂਗੇ। ਇਹ ਤੁਹਾਡਾ ਵੀ, ਮੇਰਾ ਵੀ, ਇਹ ਸਾਰਿਆਂ ਦਾ ਇੱਕ ਫਰਜ਼ ਆ।
ਆਪ ਜੀ ਨੇ ਸਿੰਘ ਸਾਹਿਬ ਹੁਣੇ ਬਹੁਤ ਵਧੀਆ ਉਹ ਦੱਸਿਆ ਦ੍ਰਿਸ਼ਟਾਂਤ ਪੰਛੀਆਂ ਵਾਲਾ। ਸ਼੍ਰੀ Akal Takht ਸਾਹਿਬ ਜੀ ਨੂੰ ਸਿੱਖ ਕੌਮ ਸਮਝਦੀ ਵੀ ਵੱਡੀ ਢਾਹ ਲੱਗੀ ਹੈ ਮਾਨ ਮਰਿਆਦਾ ਨੂੰ, ਤੇ ਸ਼੍ਰੀ Akal Takht ਸਾਹਿਬ ਦੀ ਸਮੁੱਚੀ ਦੁਨੀਆ ਦੇ ਵਿੱਚ ਇੱਕ ਡਰ ਦਾ ਹੁੰਦਾ ਵੀ ਸੁਪਰੀਮ ਹੈ। ਇਸ ਵੇਲੇ ਚਾਰ ਪੰਜ ਦਸ ਕਾਰਜਕਾਰਨੀ ਮੈਂਬਰਾਂ ਦਾ ਗੁਲਾਮ ਬਣ ਕੇ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਵਿਚਰ ਰਿਹਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, Akal Takht ਸਾਹਿਬ ਦੀ ਸਰਵਉੱਚਤਾ ਨੂੰ ਕੌਣ ਵੰਗਾਰ ਸਕਦਾ? Akal Takht ਸਾਹਿਬ ਦੀ ਸਰਵਉੱਚਤਾ ਅੱਜ ਵੀ ਉੱਥੇ ਹੀ ਆ, ਉੱਥੇ ਹੀ ਰਹਿਣੀ ਆ। ਕਿਉਂ? ਜਿਹਨੂੰ ਸਥਾਪਿਤ ਹੀ ਮੀਰੀ ਪੀਰੀ ਦੇ ਮਾਲਕ ਨੇ ਕੀਤਾ, ਇਹ ਤੇ ਸੋਚਿਆ ਵੀ ਨਹੀਂ ਜਾ ਸਕਦਾ ਵੀ ਸ਼੍ਰੀ Akal Takht ਸਾਹਿਬ ਦੀ ਕੋਈ ਸਰਵਉੱਚਤਾ ਨੂੰ ਚੈਲੰਜ ਕਰ ਦੂਗਾ ਜਾਂ ਕੋਈ ਹੇਠਾਂ ਕਰ ਸਕਦਾ। ਬਾਕੀ ਦੇਖੋ, ਅੱਜ ਮੈਂ ਆਇਆ, ਕੱਲ੍ਹ ਨੂੰ ਮੇਰੀ ਥਾਂ ਤੇ ਕੋਈ ਹੋਰ ਵੀ ਆਊਗਾ। ਤੇ ਮੈਂ ਵਾਅਦਾ ਕਰਦਾ, ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ, ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ, ਮੇਰੇ 'ਚ ਘਾਟਾਂ, ਹੱਥ ਜੋੜ ਕੇ ਸੇਵਾ ਛੱਡਾਂਗੇ। ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ, ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ, ਕਿਉਂਕਿ ਪਰਿਵਰਤਨ ਸ੍ਰਿਸ਼ਟੀ ਦਾ ਨਿਯਮ ਆ, ਇਹਨੂੰ ਟਾਲਿਆ ਨਹੀਂ ਜਾ ਸਕਦਾ। ਸ਼੍ਰੀ Akal Takht ਸਾਹਿਬ ਸਰਵਉੱਚ ਸੀ, ਸਰਵਉੱਚ ਹੈ ਤੇ ਸਰਵਉੱਚ ਰਹੂਗਾ। ਸਰਵਉੱਚਤਾ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਇਹ ਅਕਾਲ ਦਾ ਤਖਤ ਆ।
ਸਿੰਘ ਸਾਹਿਬ ਜੀ, ਆਪ ਜੀ ਸਮਝਦੇ ਹੋ ਜਿਹੜੇ ਆਪ ਜੀ ਤੋਂ ਪਹਿਲਾਂ ਤਿੰਨ ਜਥੇਦਾਰ ਸਾਹਿਬਾਨ ਲਾਏ ਗਏ, ਉਹਨਾਂ 'ਚ ਕੋਈ ਕਮੀਆਂ ਸੀਗੀਆਂ?
ਮੇਰਾ ਤਾਂ ਕੋਈ ਕਮੈਂਟ ਨਹੀਂ। ਦੇਖੋ, ਉਹ ਸਿੰਘ ਸਾਹਿਬ ਨੇ ਤੇ ਮੈਂ ਵੀ ਉਹਨਾਂ ਦਾ ਮਦਦ ਕਰਦਾ ਬੜੇ। ਵੇਖੋ, ਮੇਰੇ ਲਈ ਨਾ ਅਹ ਇਹ ਬੜੀ ਵੱਡੀ ਆ, ਜਦੋਂ ਇਹ ਸੇਵਾ ਮਿਲੀ ਆ ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਜਿਸ ਸਥਾਨ ਦੇ ਉੱਤੇ ਮੰਨ ਲਓ ਹੁਣ ਸੱਚ, ਮੈਂ ਵੀ ਉਹਨਾਂ ਦਾ ਮਦਦ ਕਰਦਾ ਬੜੇ, ਵੇਖੋ ਮੇਰੇ ਲਈ ਨਾ ਅਹ ਇਹ ਬੜੀ ਵੱਡੀ ਆ, ਜਦੋਂ ਇਹ ਸੇਵਾ ਮਿਲੀ ਆ ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਜਿਸ ਸਥਾਨ ਦੇ ਉੱਤੇ ਮੰਨ ਲਓ ਹੁਣ ਸੱਚਖੰਡ ਸਾਡਾ ਸ੍ਰੀ ਦਰਬਾਰ ਸਾਹਿਬ ਆ, ਤੇ ਉਹਦੇ ਬਾਬਾ ਬੁੱਢਾ ਜੀ ਪਹਿਲੇ ਹੈੱਡ ਗ੍ਰੰਥੀ ਸਾਹਿਬ ਰਹੇ ਆ, ਤੇ ਉਹ ਜਿੰਨੇ ਵੀ ਅੱਜ ਉੱਥੇ ਹੈਗੇ ਆ ਸਾਡੇ ਸਿੰਘ ਸਾਹਿਬ, ਉਹ ਉਹਨਾਂ ਪਦਵੀਆਂ ਤੇ ਬਿਰਾਜਮਾਨ ਆ। ਇੱਕ ਬੰਨੇ ਭਾਈ ਗੁਰਦਾਸ ਜੀ ਸ਼੍ਰੀ Akal Takht ਸਾਹਿਬ ਦੇ ਪਹਿਲੇ ਜਥੇਦਾਰ, ਸਾਡੀਆਂ ਰਵਾਇਤਾਂ ਕੁਛ ਕਹਿੰਦੀਆਂ ਵੀ ਰਹੇ ਆ, ਤਾਂ ਉਹ ਉਹ ਸਿੰਘ ਸਾਹਿਬ ਜਿਹੜੇ ਆ ਉੱਥੇ ਭਾਈ ਗੁਰਦਾਸ ਦੇ ਪਾਏ ਹੋਏ ਪੁਰਨਿਆਂ ਤੇ ਚੱਲ ਰਹੇ ਆ। ਤਾਂ ਫਿਰ ਉਹ ਉਹ ਜ਼ੁਬਾਨ ਤੇ ਮੈਂ ਕਹਿੰਦਾ ਸਾਡੇ ਦੇ ਜਿਹੜੀ ਜ਼ੁਬਾਨ, ਇਹ ਜਿਹੜੀਆਂ ਸਤਿਕਾਰਤ ਸ਼ਖਸੀਅਤਾਂ ਸਾਡੀ ਕੌਮ ਦੀਆਂ, ਪੰਥ ਦੀਆਂ, ਜਿਨ੍ਹਾਂ ਦਾ ਪਿਆਰ ਹਮੇਸ਼ਾ ਮੇਰੇ ਦਿਲ ਦੇ ਵਿੱਚ ਉਦੋਂ ਤੋਂ ਹੀ ਆ ਜਦੋਂ ਤੋਂ ਸਿੱਖੀ ਸੰਭਾਲੀ ਆ ਤੇ ਸਦਾ ਰਹੂਗਾ। ਇਸ ਕਰਕੇ ਇਹ ਇੱਕ ਸਿੱਖ ਕਿਵੇਂ ਮੇਰੇ ਵਰਗਾ ਕਹਿ ਦੂਗਾ, ਇੱਕ ਨਾਚੀਜ਼ ਜਿਹਾ, ਇਹ ਸਤਿਕਾਰਤ ਸ਼ਖਸੀਅਤਾਂ ਜਿਹੜੀਆਂ, ਮਹਾਨ ਸ਼ਖਸੀਅਤਾਂ ਜਿਹੜੀਆਂ, ਇਹਨਾਂ ਦੇ ਵਿੱਚ ਕੋਈ ਕਮੀਆਂ, ਇਹ ਤੇ ਬਹੁਤ ਵੱਡੀਆਂ ਸ਼ਖਸੀਅਤਾਂ। ਤੇ ਮੈਂ ਸਮਝਦਾ ਵੀ ਇਹ ਗੁਰੂ ਪੰਥ ਦੇ ਲਈ ਇਹ ਜਿਹੜੀਆਂ ਸ਼ਖਸੀਅਤਾਂ ਵਾ, ਮਹਾਰਾਜ ਦੀ ਕਲਾ ਹੀ ਆ ਵੀ ਇਹ ਵੀ ਬਹੁਤ ਵੱਡੇ ਉਪਰਾਲੇ ਆਉਣ ਵਾਲੇ ਸਮੇਂ 'ਚ ਕਰਨਗੀਆਂ। ਮੈਂ ਸਮਝਦਾ ਵੀ ਇਹ ਵੀ ਹੁਣ ਧਰਮ ਪ੍ਰਚਾਰ ਦੀ ਲਹਿਰ ਇਹ ਸ਼ਖਸੀਅਤਾਂ ਪੰਜਾਬ 'ਚ ਤੋਰਨਗੀਆਂ, ਇਹ ਸ਼ਖਸੀਅਤਾਂ ਵੀ ਪੰਜਾਬ ਦੇ ਪਿੰਡ-ਪਿੰਡ ਜਾਣਗੀਆਂ, ਘਰ-ਘਰ ਜਾਣਗੀਆਂ, ਨਸ਼ਿਆਂ ਦਾ ਦਰਿਆ ਵਗਦਾ ਪਿਆ ਨੌਜਵਾਨਾਂ ਨੂੰ ਹੋੜਨਗੀਆਂ, ਔਰ ਇਹ ਸ਼ਖਸੀਅਤਾਂ ਦੀ ਅਗਵਾਈ ਦੇ ਵਿੱਚ ਹੀ ਅਸੀਂ ਪੰਜਾਬ ਦੇ ਪਿੰਡ-ਪਿੰਡ, ਘਰ-ਘਰ ਜਾਵਾਂਗੇ। ਉਹ ਪੰਜਾਬ ਜਿਹੜਾ ਗੁਰੂਆਂ ਦਾ ਪੰਜਾਬ ਆ, ਉਹ ਸਾਨੂੰ ਦੁਬਾਰਾ ਤੋਂ, ਵੈਸੇ ਤੇ ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ, ਪਰ ਸਾਡਾ ਗੁਰੂ ਘਰ ਦੇ ਉਹ ਪਾਤਸ਼ਾਹ ਦੇ ਬਾਣੀ 'ਚ ਬਚਨ ਆ ਨਾ ਵੀ ਹਮ ਕੂਕਰ ਤੇਰੇ ਦਰਬਾਰ, ਅਸੀਂ ਗੁਰੂ ਦੇ ਦਰ ਦੇ ਜਿਹੜੇ ਸੇਵਕ ਆ, ਸਾਡਾ ਫਰਜ਼ ਆ ਕਿ ਗੁਰੂ ਦੇ ਦਰ ਦੀ ਚਾਕਰੀ ਕਰਨੀ, ਕਰਦੇ ਰਵਾਂਗੇ। ਸਾਰੀਆਂ ਹੀ ਸ਼ਖਸੀਅਤਾਂ ਜਿਹੜੀਆਂ ਪੰਥ ਦੀਆਂ ਬੜੀਆਂ ਮਹਾਨ ਆ ਤੇ ਅਸੀਂ ਇਹਨਾਂ ਦਾ ਹਮੇਸ਼ਾ ਦਿਲ ਤੋਂ ਸਤਿਕਾਰ ਕੀਤਾ, ਕਰਦੇ ਰਵਾਂਗੇ। ਇਹ ਪਦਵੀਆਂ ਹੀ ਬਹੁਤ ਉੱਚੀਆਂ ਜਿਨ੍ਹਾਂ ਦੀਆਂ ਜੜ੍ਹਾਂ ਇਤਿਹਾਸ ਵਿੱਚ ਪਈਆਂ ਹੋਈਆਂ।
ਸਿੰਘ ਸਾਹਿਬ ਜੀ, ਦਮਦਮੀ ਟਕਸਾਲ ਦੇ ਮੁਖੀ ਹੈ ਆਪਣੇ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂਵਾਲੇ। ਉਹਨਾਂ ਨੇ ਇਸ ਸੰਬੰਧ ਦੇ ਵਿੱਚ ਚੌਦਾਂ ਮਾਰਚ ਵੀਹ ਸੌ ਪੱਚੀ ਸ਼ੁੱਕਰਵਾਰ ਨੂੰ ਅਹ, ਬੁਲਾਈ ਆ, ਮੀਟਿੰਗ ਬੁਲਾਈ ਆ ਸਮੂਹ ਸਮੂਹ ਸੰਤ ਸਮਾਜ ਧਿਆਨ ਸਿੰਘ ਜਥੇਬੰਦੀਆਂ ਦੀ। ਉਹਦੇ ਵਿੱਚ ਸ਼੍ਰੀ Akal Takht ਸਾਹਿਬ ਦੇ ਕੋਈ ਨਿਰਾਦਰ ਤੇ ਪੰਥਕ ਮਰਿਆਦਾ ਦੀਆਂ ਜਿਹੜੀਆਂ ਘਾਲਾਂ ਹੋਈਆਂ, ਉਹਦੇ ਸੰਬੰਧੀ ਕਿਵੇਂ ਕਰਦਾ ਹੈ?
ਦੇਖੋ ਦੇਖੋ ਜੀ ਦੇਖੋ ਜੀ ਇਹ ਨਾ ਪੰਥ ਦੀਆਂ ਬੜੀਆਂ ਵੱਡੀਆਂ ਸੰਸਥਾਵਾਂ, ਦਮਦਮੀ ਟਕਸਾਲ ਸ਼ਹੀਦਾਂ ਦੀ ਖਾਣ, ਦਮਦਮੀ ਟਕਸਾਲ ਦਾ ਇੱਕ ਵੱਡਾ ਇਤਿਹਾਸ ਆ।
ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਆਪਾਂ ਸਭ ਜਾਣਦੇ ਹਾਂ ਕਿ ਅਕਾਲੀ ਬਾਬਾ ਫੂਲਾ ਸਿੰਘ ਜਦੋਂ ਅਰਦਾਸ ਕੀਤੀ ਸੀ ਤੇ ਜਾਣਾ ਸੀ ਤੇ ਅੱਗੇ ਅਟਕ ਆ ਗਿਆ ਸੀ, ਤੇ ਅਕਾਲੀ ਬਾਬਾ ਫੂਲਾ ਸਿੰਘ ਹੋਣਾਂ ਨੂੰ ਜਦੋਂ ਕਿਹਾ ਗਿਆ ਵੀ ਰੁਕ ਜਾਓ, ਉਹ ਕਹਿੰਦੇ ਜਦੋਂ ਅਰਦਾਸ ਹੀ ਕਰਤੀ ਤੇ ਪਿੱਛੇ ਥੋੜਾ ਮੁੜੀਦਾ। ਇਹ ਦਲ ਪੰਥ ਕੌਮ ਦੀ ਸ਼ਾਨ ਆ, ਇਹ ਟਕਸਾਲਾਂ ਸਾਡੀਆਂ ਕੌਮ ਦੀ ਸ਼ਾਨ ਆ। ਤੋ ਮੈਂ ਇਹ ਸਮਝਦਾ ਵਾਂ ਕਿ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ, ਕੋਈ ਗੱਲ ਨਹੀਂ, ਉਹ ਹਮੇਸ਼ਾ ਹੀ ਸਾਡੇ ਲਈ ਸਤਿਕਾਰਤ ਆ, ਸਤਿਕਾਰਤ ਰਹਿਣਗੇ। ਮੇਰੇ ਆਪਣੇ ਦੋ ਮਾਮੇ ਜਿਹੜੀ ਲਹਿਰ ਚਲਾਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਮੇਰੀ ਮਾਤਾ ਨੂੰ ਮੇਰੀ ਮਾਤਾ ਦੀ ਭੂਆ ਨੇ ਲਿਆ, ਕਿਉਂਕਿ ਉਹਨਾਂ ਦੇ ਤਿੰਨ ਪੁੱਤ ਹੈਗੇ ਸੀ ਤੇ ਕੋਈ ਧੀ ਨਹੀਂ ਹੈਗੀ, ਜਵੰਦੇ ਪਿੰਡ ਆ ਤਰਨਤਾਰਨ। ਜਿਹੜੀ ਲਹਿਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਹੋਣਾਂ ਨੇ ਪੰਜਾਬ ਦੇ ਹੱਕਾਂ ਲਈ, ਸਿੱਖ ਕੌਮ ਦੇ ਹੱਕਾਂ ਲਈ ਚਲਾਈ ਆ, ਦਮਦਮੀ ਟਕਸਾਲ ਦੇ ਮਹਾਨ ਯੋਧੇ, ਵੀਹਵੀਂ ਸਦੀ ਦੇ ਮਹਾਨ ਸਿੱਖ, ਉਸ ਲਹਿਰ ਦੇ ਵਿੱਚ ਮੇਰੇ ਸਕੇ ਦੋ ਮਾਮੇ ਸ਼ਹੀਦ ਹੋਏ ਆ ਔਰ ਉਹਨਾਂ ਦੀ ਉਹ ਚਲਾਈ ਹੋਈ ਲਹਿਰ ਆ। ਇਸ ਕਰਕੇ ਇਹ ਸਾਰੀਆਂ ਸ਼ਖਸੀਅਤਾਂ ਸਤਿਕਾਰਤ ਆ, ਕੋਈ ਗੱਲ ਨਹੀਂ ਆ। ਮੈਂ ਇਹ ਸਮਝਦਾ ਵੀ ਇਹ ਗੁਰੂ ਦੀ ਕਲਾ ਵਰਤ ਰਹੀ ਆ। ਪੰਥ ਇੱਕ ਝੰਡੇ ਹੇਠਾਂ ਇਕੱਠੇ ਹੋਣ ਜਾ ਰਿਹਾ ਔਰ ਇਹ ਕਲਾ ਹੀ ਆ। ਦੇਖੋ, ਤੁਸੀਂ ਮੈਨੂੰ ਜਾਣਦੇ ਹੋ ਪਹਿਲਾਂ, ਕੋਈ ਮੇਰਾ ਨਾਮ ਨਹੀਂ ਆ। ਇਹ ਠੀਕ ਆ ਕਿ ਅਸੀਂ ਪੰਥਕ ਕਾਰਜ ਹਮੇਸ਼ਾ ਕਰਦੇ ਰਹੇ, ਕਿਉਂਕਿ ਅਸੀਂ ਪੰਥ ਦੇ ਦਰ ਦੇ ਕੂਕਰ ਆ। ਪੰਥ ਵਾ ਤੇ ਅਸੀਂ ਆ, ਜੇ ਪੰਥ ਨਹੀਂ ਤੇ ਸਾਡੀ ਕੋਈ ਹੋਂਦ ਨਹੀਂ ਹੈਗੀ, ਅਸੀਂ ਮਿਟ ਜਾਂਗੇ।
ਸਭ ਜੀ, ਆਪ ਜੀ ਦੀ ਇੱਕ ਪੁਰਾਣੀ ਵੀਡੀਓ ਆਈ ਸੀ, ਉਹਦੇ ਵਿੱਚ ਆਪ ਜੀ ਦੀ ਉਹ ਆ ਰਿਹਾ ਵੀ ਦੱਸ ਰਹੇ ਆ ਵੀ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਜਿਹੜਾ ਇਹ ਸਿੱਖ ਪੰਥ ਨੂੰ ਵੱਡੀ ਢਾਹ ਲਾਉਣ ਲਈ ਜ਼ਿੰਮੇਵਾਰ ਆ।
ਹਾਂਜੀ,
ਕੀ ਹੁਣ ਵੀ ਉਸੇ ਵਿਚਾਰ ਤੇ ਕਾਇਮ ਹੈ ਕਿ ਬਦਲ ਗਿਆ ਜੀ?
ਦੇਖੋ, ਵਿਚਾਰ ਜਿਹੜਾ ਹੁੰਦਾ ਨਾ, ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ। ਇਹ ਨਹੀਂ ਮੈਂ ਕਹਿੰਦਾ ਵੀ ਵਿਚਾਰ ਕਿੱਦਾਂ ਬਦਲ ਜੂਗਾ, ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਸਥਿਤੀ ਆ ਉਹ ਬੜੀ ਭਿਆਨਕ ਆ। ਰਾਜਸੀ ਤੌਰ ਦੇ ਉੱਤੇ ਜੇ ਸਿੱਖਾਂ ਦੀ ਇੱਥੇ ਸਟੈਬਲਿਸ਼ਮੈਂਟ ਨਾ ਰਹੀ, ਸਿੱਖਾਂ ਦੀ ਚੜ੍ਹਦੀ ਕਲਾ ਨਾ ਰਹੀ, ਤੇ ਜਿਹੜੇ ਹਾਲਾਤ ਤੁਸੀਂ ਆਲੇ ਦੁਆਲੇ ਵੇਖ ਰਹੇ ਹੋ ਉਹ ਹੋ ਸਕਦੇ ਆ। ਮੈਂ ਇਹ ਸਮਝਦਾ, ਮੈਂ ਅੰਦਰ ਹੀ ਕਿਹਾ ਆ ਵੀ ਜਿਹੜੇ ਤੁਸੀਂ ਮੇਰੇ ਬਾਰੇ ਕਹਿਣਾ ਤੁਸੀਂ ਉਦੋਂ ਇਹ ਕਿਹਾ, ਉਹਦਾ ਵੀ ਮੈਂ ਕਾਰਨ ਇਹੋ ਸਮਝਦਾ ਗੁਰੂ ਤੋਂ ਦੂਰੀ। ਜੇ ਕੋਈ ਆਉਣ ਵਾਲੇ ਸਮੇਂ 'ਚ ਵੀ ਇਦਾਂ ਕਰਦਾ, ਉਹਦਾ ਵੀ ਮੈਂ ਕਾਰਨ ਸਮਝਦਾ ਗੁਰੂ ਤੋਂ ਦੂਰੀ। ਅਸੀਂ ਸਾਰੇ ਮਿਲ ਕੇ ਗੁਰੂ ਤੋਂ ਦੂਰੀਆਂ ਘਟਾ ਲਈਏ ਤੇ ਮਸਲਾ ਹੀ ਕੋਈ ਨਹੀਂ ਹੈਗਾ। ਪੰਥ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਕੋਈ ਮਸਲਾ ਹੀ ਨਹੀਂ, ਸਾਰੇ ਹੀ ਮਸਲੇ ਹੱਲ ਆ ਸਾਡੇ।
Akali Dal ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ?
ਮੈਂ ਕੋਈ Akali Dal ਦਾ ਨੁਮਾਇੰਦਾ ਥੋੜਾ ਹੈਗਾ ਜੀ, ਮੈਂ ਪੰਥ ਦਾ ਨੁਮਾਇੰਦਾ। ਤੁਸੀਂ ਇਹ ਪੁੱਛੋ ਵੀ ਪੰਥ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ, ਪੰਥ ਦੀ ਚੜ੍ਹਦੀ ਕਲਾ ਦੇ ਲਈ ਕੀ ਯਤਨ ਹੋਣਗੇ, ਤੇ ਮੈਂ ਤੁਹਾਨੂੰ ਯਤਨ ਦੱਸਤੇ ਆ ਭਈ ਇੱਥੇ ਲਹਿਰ ਜਿਹੜੀ ਚੱਲਣੀ ਧਰਮ ਪ੍ਰਚਾਰ ਦੀ, ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਤੇ ਅਸੀਂ ਪ੍ਰਣ ਕਰਕੇ ਜਾਂਦੇ, ਇੱਥੇ ਅਰਦਾਸ ਕਰਕੇ ਜਾਂਦੇ ਆ ਕਿ ਇੱਕ ਸਾਲ ਦੇ ਵਿੱਚ ਜਿੰਨੇ ਵੀ ਮਿਸ਼ਨ ਚੱਲਦੇ ਐਸਜੀਪੀਸੀ ਦੇ, ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ, ਜਿੰਨੀਆਂ ਵੀ ਸਾਡੀਆਂ ਨਿਹੰਗ ਜਥੇਬੰਦੀਆਂ, ਮੈਂ ਇੱਕ ਗੱਲ ਬੜੀ ਕਰਦਾ ਨਾ ਭਈ ਕੋਈ ਨਾ ਵੱਡਾ ਸਾਰਾ ਘਰ ਬਣਿਆ ਸੀ, ਉਹ ਬਾਹਰ ਆ ਕੇ ਲੈ ਕੇ ਆ ਗਏ ਉਹ ਉਹਨੂੰ ਢਾਉਣ ਮਸ਼ੀਨਾਂ ਮਸ਼ੂਨਾਂ। ਅੱਜ ਕੱਲ੍ਹ ਵੀ ਬੜਾ ਚੱਲਦਾ ਨਾ ਇਹ, ਪਹਿਲਾਂ ਯੂਪੀ 'ਚ ਚੱਲਦਾ ਸੀ ਘਰ ਢਾਉਣ ਦਾ। ਤੇ ਉਹ ਜਦੋਂ ਘਰ ਢਾਉਣ ਲੱਗੇ ਤੇ ਜਿਹੜੇ ਅੰਦਰ ਬੰਦੇ ਸੀ ਨਾ, ਉਹ ਅੰਦਰ ਲੜੀ ਜਾਣ, ਇੱਕ ਕਵੇ ਮੈਂ ਆਹ ਕਮਰਾ ਲੈਣਾ, ਦੂਜਾ ਕਵੇ ਮੈਂ ਆਹ ਕਮਰਾ ਲੈਣਾ, ਤੀਜਾ ਕਵੇ ਮੈਂ ਆਹ ਕਮਰਾ ਲੈਣਾ। ਉੱਥੇ ਤੁਹਾਡੇ ਵਰਗਾ ਕੋਈ ਗੁਰਮੁਖੋ ਸਿਆਣਾ ਸੀ, ਉਹ ਕਹਿੰਦੇ ਵੀ ਕਮਲਿਓ ਵੀ ਇਹ ਤੇ ਕਮਰੇ ਤੇ ਬਾਅਦ ਚ ਵੰਡ ਲਾਂਗੇ, ਕੋਈ ਗੱਲ ਨਹੀਂ, ਪਹਿਲਾਂ ਘਰ ਢਾਉਣ ਆਏ ਆ ਤੇ ਜਿਹੜਾ ਘਰ ਢਾਉਣ ਆਇਆ ਉਹਦਾ ਮੁਕਾਬਲਾ ਤੇ ਕਰ ਲਈਏ। ਤੋਂ ਇਕੱਠੇ ਹੋਣਾ ਪੈਣਾ, ਉਹ ਇਕੱਠੇ ਹੋਣਾ ਪੰਥ ਦੇ ਨਿਸ਼ਾਨ ਸਾਹਿਬ ਦੇ ਹੇਠਾਂ, ਤੇ ਇਕੱਠੇ ਹੋਵਾਂਗੇ ਤੇ ਕੋਈ ਗੱਲ ਹੀ ਨਹੀਂ ਆ। ਇੱਥੇ ਅਸੀਂ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਮੂੰਹ ਮੋੜਤੇ ਆ। ਜਿਹੜਾ ਕੋਈ ਕਹਿੰਦਾ ਵੀ ਸਿੱਖਾਂ ਦੀ ਹੋਂਦ ਹਸਤੀ ਨੂੰ ਆਪਾਂ ਮੇਟਾਂਗੇ, ਪੰਥ ਬੜਾ ਤਗੜਾ, ਪੰਥ ਚੜ੍ਹਦੀ ਕਲਾ ਚ ਆ, ਆਤਮਾ ਗ੍ਰੰਥ ਚ ਆ, ਸਰੀਰ ਪੰਥ ਚ ਆ। ਪਾਤਸ਼ਾਹ ਪੰਥ ਦੇ ਉੱਤੇ ਮਿਹਰ ਕਰਨਗੇ, ਬਖਸ਼ਿਸ਼ ਕਰਨਗੇ। ਬਾਕੀ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਇਹ ਸਾਰੀਆਂ ਨਿਹੰਗ ਸਿੱਖ ਜਥੇਬੰਦੀਆਂ, ਦਲ ਪੰਥ, ਟਕਸਾਲਾਂ, ਨਿਰਮਲੇ, ਸਾਰੇ ਅਸੀਂ ਗੁਰਸਿੱਖ ਆਪਸ ਵਿੱਚ ਭਰਾ ਵਾਂ। ਜੇ ਮੇਰੇ ਇਹਨਾਂ ਨੂੰ ਲੱਗਦਾ ਵਾ ਭਈ ਕਿਤੇ ਨਾ ਕਿਤੇ ਅਹ ਇਹ ਨਿਮਰਤਾ ਦੇ ਵਿੱਚ, ਮੈਂ ਤੇ ਹਮੇਸ਼ਾ ਹੀ ਹੱਥ ਜੋੜੇ ਆ ਤੇ ਨਿਮਰਤਾ ਦੇ ਵਿੱਚ ਆ, ਜੇ ਇਹ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ। ਮਸਲਾ ਹੱਲ ਹੋਣਾ ਚਾਹੀਦਾ, ਪੰਥ ਦੀ ਏਕਤਾ, ਪੰਥ ਦੀ ਚੜ੍ਹਦੀ ਕਲਾ, ਇਹੋ ਹੀ ਸਾਡਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰ੍ਹਾਂ ਹੁਣ ਤੁਸੀਂ ਸੁਣਿਆ ਕਿ ਜਿਹੜੇ ਨਵੇਂ jathedar ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਪ੍ਰੈਸ ਕਾਨਫਰੰਸ ਕਰਦਿਆਂ ਜਿਸ ਤਰ੍ਹਾਂ ਬੇਬਾਕੀ ਦੇ ਨਾਲ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ, ਕਿ ਹੁਣ ਵੇਖਣਾ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਿੱਖ ਪੰਥ ਨੂੰ ਜੋ ਦਰਪੇਸ਼ ਸਮੱਸਿਆਵਾਂ ਸਾਹਮਣੇ ਆ ਰਹੀਆਂ ਨੇ, ਕਿ ਇਸ ਨੂੰ ਇਕਜੁੱਟ ਹੋ ਕੇ ਲੈ ਕੇ ਚੱਲਣਗੇ ਜਾਂ ਫਿਰ ਨਹੀਂ, ਇਹ ਵੱਡਾ ਸਵਾਲ ਬਣਿਆ ਹੋਇਆ। ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਮਕਾਨ ਢਾਣ ਆਏ ਆਏ ਸੀ ਤਾਂ ਅੰਦਰ ਦੋ ਜਣੇ ਇਹ ਲੜਦੇ ਸੀ ਕਿ ਇਹ ਕਮਰਾ ਮੈਂ ਲੈਣਾ, ਇਹ ਕਮਰਾ ਮੈਂ ਲੈਣਾ, ਕਿਉਂਕਿ ਉਸੇ ਤਰ੍ਹਾਂ ਹਾਲਾਤ ਨੇ ਅੱਜ Akali Dal ਦੀ ਪ੍ਰਧਾਨਗੀ ਨੂੰ ਲੈ ਕੇ, ਚੌਧਰ ਨੂੰ ਲੈ ਕੇ ਜਿਸ ਤਰ੍ਹਾਂ ਹਾਲਾਤ ਬਣੇ ਹੋਏ ਨੇ, ਪਰ ਜਿਸ ਤਰ੍ਹਾਂ Akali Dal ਹੀ ਖਤਰੇ ਦੇ ਵਿੱਚ ਹੈ ਤਾਂ ਫਿਰ ਤੁਸੀਂ ਪ੍ਰਧਾਨਗੀਆਂ ਨੇ ਜਿਹੜੀਆਂ ਉਹ ਕੀ ਕਰੋਗੇ, ਇਸ ਨੂੰ ਲੈ ਕੇ ਜਿਸ ਤਰ੍ਹਾਂ ਬਿਆਨ ਦਿੱਤੇ ਗਏ ਨੇ। ਸੋ ਤੁਸੀਂ ਇਸ ਬਾਬਤ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ? ਜਿਸ ਤਰ੍ਹਾਂ ਤੁਸੀਂ ਉਹਨਾਂ ਦਾ ਬਿਆਨ ਸੁਣੇ ਨੇ, ਬੇਬਾਕੀ ਦੇ ਨਾਲ ਜੋ ਬਿਆਨ ਦਿੱਤੇ ਗਏ ਨੇ, ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ।